ਤਾਂ ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਕੁਝ ਅਣਪਛਾਤੇ ਬੰਦਿਆਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ, ਤਾਂ ਜਿਸ ਦੇ ਵਿੱਚ ਇੱਕ ਨੌਜਵਾਨ ਅਤੇ ਬਜ਼ੁਰਗ ਮਹਿਲਾ ਦੱਸੀ ਜਾ ਰਹੀ ਹੈ, ਜਿਸ ਦੀ ਮੌਤ ਹੋ ਗਈ ਹੈ। ਤਾਂ ਦੱਸ ਦਈਏ ਕਿ ਖਬਰ ਬਟਾਲਾ ਤੋਂ ਨਿਕਲ ਕੇ ਸਾਹਮਣੇ ਆਈ, ਜਿੱਥੇ ਗੱਡੀ 'ਚ ਸਵਾਰ ਇੱਕ ਬਜ਼ੁਰਗ ਮਹਿਲਾ ਤੇ ਉਸ ਦੇ ਨਾਲ ਬੈਠੇ ਇੱਕ ਨੌਜਵਾਨ ਦੇ ਉੱਤੇ ਗੋਲੀਆਂ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ ਹੈ। ਤਾਂ ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਤੋਂ ਖਬਰ ਨਿਕਲ ਕੇ ਸਾਹਮਣੇ ਆਈ ਕਿ ਬਜ਼ੁਰਗ ਮਹਿਲਾ ਜੱਗੂ ਭਗਵਾਨਪੁਰੀਏ ਦੀ ਮਾਂ ਦੱਸੀ ਜਾ ਰਹੀ ਹੈ। ਜੀ ਹਾਂ, ਗੈਂਗਸਟਰ ਜੱਗੂ ਭਗਵਾਨਪੁਰੀਏ ਦੀ ਮਾਂ ਦੱਸੀ ਜਾ ਰਹੀ ਹੈ, ਹਰਜੀਤ ਕੌਰ ਉਸ ਦਾ ਨਾਂ ਦੱਸਿਆ ਜਾ ਰਿਹਾ ਹੈ ਔਰ ਉਸ ਦੇ ਨਾਲ ਇੱਕ ਨੌਜਵਾਨ ਸਵਾਰ ਸੀ, ਜਿਸ ਦਾ ਨਾਂ ਕਰਨਵੀਰ ਦੱਸਿਆ ਜਾ ਰਿਹਾ ਹੈ, ਜਿਸ ਦੀ ਉਮਰ ਕਰੀਬ 35 ਸਾਲ ਸੀ ਔਰ ਜਿਸ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ ਹੈ। ਤਾਂ CCTV ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਈਆਂ ਨੇ, ਵੇਖ ਸਕਦੇ ਹੋ ਗੱਡੀ 'ਚ ਸਵਾਰ ਬੈਠੇ ਸੀ ਤਾਂ ਮੋਟਰਸਾਈਕਲ ਤੇ ਆਏ ਨੌਜਵਾਨਾਂ ਦੇ ਵੱਲੋਂ ਗੱਡੀ ਦੇ ਉੱਤੇ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ ਨੇ। ਲਗਾਤਾਰ ਗੱਡੀ ਦੇ ਉੱਤੇ ਫਾਇਰ ਕੱਢੇ ਗਏ ਨੇ। ਤਾਂ ਮੌਕੇ ਦੇ ਜੋ ਹਾਲਾਤ ਨੇ ਉਹ ਵੀ ਤੁਸੀਂ ਵੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਸਕੋਰਪੀਓ ਗੱਡੀ ਦੇ ਕੀ ਹਾਲਾਤ ਕਰ ਦਿੱਤੇ ਨੇ, ਜਿਸ ਦੇ ਉੱਤੇ ਬਦਮਾਸ਼ਾਂ ਦੇ ਵੱਲੋਂ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ ਨੇ। ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਬਦਮਾਸ਼ਾਂ ਨੇ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ, ਜਿਸ ਦਾ ਨਾਂ ਕਰਨਵੀਰ ਦੱਸਿਆ ਜਾ ਰਿਹਾ ਹੈ ਤੇ ਉਹ ਸਕੋਰਪੀਓ ਗੱਡੀ 'ਚ ਸਵਾਰ ਸੀ, ਗੱਡੀ ਨੂੰ ਡਰਾਈਵ ਕਰ ਰਿਹਾ ਸੀ। ਤਾਂ ਬਦਮਾਸ਼ਾਂ ਦੇ ਵੱਲੋਂ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ ਨੇ। ਗੱਡੀ ਦੀ ਤਾਕੀ ਦੇ ਕੋਲ ਖੜ ਕੇ ਸ਼ੀਸ਼ੇ ਦੇ ਉੱਤੇ ਲਗਾਤਾਰ ਗੋਲੀਆਂ ਦੇ ਫਾਇਰ ਕੀਤੇ ਗਏ ਨੇ। ਤੇ ਨਾਮੀ ਗੈਂਗਸਟਰ ਜੱਗੂ ਭਗਵਾਨਪੁਰੀਆ ਦੀ ਮਾਂ ਦੱਸੀ ਜਾ ਰਹੀ ਹੈ, ਜੋ ਗੱਡੀ ਦੇ ਵਿੱਚ ਸਵਾਰ ਸੀ, ਜਿਸ ਦੀ ਮੌਤ ਹੋ ਗਈ ਹੈ। ਤਾਂ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ, ਪੁਲਿਸ ਦੇ ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ, ਬਦਮਾਸ਼ਾਂ ਦੀ ਭਾਲ ਕੀਤੀ ਜਾ ਰਹੀ ਹੈ, ਜਿਨ੍ਹਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਸੀ, ਗੋਲੀਆਂ ਚਲਾਈਆਂ ਗਈਆਂ ਸੀ। ਤਾਂ CCTV ਤਸਵੀਰਾਂ ਜੋ ਨੇ ਉਹ ਵੀ ਨਿਕਲ ਕੇ ਸਾਹਮਣੇ ਆਈਆਂ ਨੇ। ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਗੱਡੀ ਦੇ ਕੋਲ ਖੜ ਕੇ ਗੱਡੀ ਦੇ ਤਾਕੀ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ। ਬਦਮਾਸ਼ਾਂ ਦੇ ਵੱਲੋਂ ਸ਼ਰੇਆਮ ਰਾਤ ਦੇ ਹਨੇਰੇ ਦੇ ਵਿੱਚ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਔਰ ਵਾਰਦਾਤ ਕਰਨ ਤੋਂ ਬਾਅਦ ਤੁਰੰਤ ਹੀ ਮੌਕੇ ਦੇ ਉੱਤੇ ਫਰਾਰ ਹੋ ਗਏ ਨੇ। ਤਾਂ ਫਿਲਹਾਲ ਪੁਲਿਸ ਦੇ ਵੱਲੋਂ ਲਗਾਤਾਰ ਇਸ ਮਾਮਲੇ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਹੈ। ਤਾਂ ਪੁਲਿਸ ਜੋ ਵੀ ਬਿਆਨ ਸਾਹਮਣੇ ਆਏਗਾ ਪੁਲਿਸ ਦਾ, ਉਹ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ। ਤਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬਦਮਾਸ਼ਾਂ ਦੇ ਵੱਲੋਂ ਸ਼ਰੇਆਮ ਸੜਕ ਦੇ ਉੱਤੇ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ।
10 ਵਜੇ ਕਿ ਕਾਦੀਆਂ ਚੁੰਗੀ ਤੇ ਕੋਈ ਇਨਸੀਡੈਂਟ ਹੋਇਆ ਜਿੱਥੇ ਗੋਲੀਆਂ ਚੱਲੀਆਂ। ਇਮੀਡੀਏਟਲੀ ਉੱਥੇ ਸਾਰਿਆਂ ਨੇ ਆਪਾਂ ਜਿਹੜੇ ਜਿੱਥੇ ਵੀ ਗੋਲੀ ਚੱਲੀ ਆ, ਉੱਥੋਂ ਲੈ ਕੇ ਸਿਵਲ ਹਸਪਤਾਲ ਆ ਗਏ ਆ, ਜਿਹ 'ਚ ਇੱਕ ਪਤਾ ਲੱਗਾ ਕਰਨਵੀਰ ਦੀ ਡੈਥ ਹੋ ਗਈ ਆ ਤੇ ਇੱਕ ਲੇਡੀ ਆ, ਉਹਨੂੰ ਇਮੀਡੀਏਟਲੀ, ਉਹਦਾ ਨਾਂ ਤਾਂ ਨਹੀਂ ਮੈਨੂੰ ਅਜੇ ਪਤਾ, ਉਹਨੂੰ ਅਮਨਦੀਪ ਦੇ ਰੈਫਰ ਕਰਤਾ। ਬਾਕੀ ਜਿਹੜਾ ਵੀ ਹੁਣ ਕੋਈ ਆਂਦਾ ਉਸ ਟਾਈਮ ਤੇ ਬਿਆਨ।
ਲੇਡੀ ਦਾ ਨਾਮ ਕੀ ਹੈ?
ਲੇਡੀ ਦਾ ਮੈਨੂੰ ਅਜੇ ਨਾਂ ਨਹੀਂ ਪਤਾ।
ਕਹਿੰਦੇ ਕਿ ਜੱਗੂ ਭਗਵਾਨ।
ਨਹੀਂ, ਮੈਂ ਇਹਦੇ ਬਾਰੇ ਨਾ ਹੀ ਮੈਨੂੰ ਪਤਾ, ਕਿਉਂਕਿ ਮੈਂ ਜਸਟ ਅਜੇ ਆਇਆ ਹੀ ਆ। ਮੈਨੂੰ ਇਹ 9:45 ਵਜੇ ਮਿਲੀ ਆ, ਥੋੜ੍ਹਾ ਮਿੰਟਾਂ ਦੇ ਵਿੱਚ ਮੈਂ ਇੱਥੇ ਆ ਗਿਆ।
ਕਾਹਦੇ ਤੇ ਸੀ ਔਰ ਕੀ ਹੋਇਆ?
ਉਹ ਸਕਾਰਪੀਓ ਗੱਡੀ ਦੇ ਵਿੱਚ ਆ, ਅਜੇ ਕੋਈ ਕਲੀਅਰ ਨਹੀਂ ਆ, ਬਾਕੀ ਜੋ ਉਹ ਬਿਆਨ ਲਿਖਾਉਂਦੇ ਆ ਉਹ ਆਪਾਂ।
ਫਾਇਰਿੰਗ ਇਨਸੀਡੈਂਟ ਹੋਇਆ ਕਿੱਦਾਂ ਵਾ ਇਹ?
ਇਹ ਤੇ ਸਾਨੂੰ ਇਹਦੇ ਬਾਰੇ ਨਹੀਂ ਪਤਾ ਜੀ, ਅਸੀਂ ਅਜੇ ਮੌਕੇ ਤੇ ਗਏ ਆ ਕਰਕੇ ਹੁਣ ਸਿਵਲ ਹਸਪੀਟਲ ਆਏ ਆ। ਜਿਹੜੇ ਵੀ ਉਹਦੇ ਜਿਨ੍ਹਾਂ ਦੇ ਹੋਇਆ ਇਨਸੀਡੈਂਟ, ਜਿਹੜਾ ਉਹਦੇ ਫਾਦਰ ਵੀ ਆ ਗਿਆ ਮੁੰਡੇ ਦੇ ਕਰਨਵੀਰ ਤੇ ਜਿਹੜਾ ਜਿਹਦੀ ਡੈਥ ਹੋਈ ਆ, ਜੋ ਕਹਿੰਦੇ ਆ ਫਿਰ ਉਸ ਹਿਸਾਬ ਨਾਲ ਕਾਰਵਾਈ।
ਹਮਲਾਵਰ ਕਾਹਤੇ ਆਏ ਸਨ ਸਰ?
ਜਾਂ ਇਹਦੇ ਬਾਰੇ ਤੇ ਮੈਨੂੰ ਨਹੀਂ ਪਤਾ।
ਕਿੰਨੀਆਂ ਮੌਤਾਂ
ਅਸੀਂ ਵੈਰੀਫਾਈ ਕਰਾਂਗੇ। ਅਜੇ ਇੱਕ ਦੀ ਡੈਥ ਹੋਈ ਹੈ ਤੇ ਇੱਕ ਲੇਡੀ ਦੇ ਕਹਿੰਦੇ ਗੋਲੀਆਂ ਵੱਜੀਆਂ, ਮੈਨੂੰ ਇੰਨਾ ਨਹੀਂ ਪਤਾ। ਬਾਕੀ ਇੱਥੇ ਹਸਪਤਾਲ ਆਏ ਆ, ਪੂਰੀ ਤਹਿਕੀਕਾਤ ਕਰਕੇ ਤੁਹਾਨੂੰ ਦੱਸਦੇ।
ਗੋਲੀਆਂ ਚੱਲੀਆਂ?
ਇਹਦੇ ਬਾਰੇ ਨਹੀਂ ਸਾਨੂੰ ਮੈਨੂੰ ਪਤਾ ਜੀ, ਇਹ ਤਾਂ ਅਸੀਂ ਤੁਹਾਨੂੰ ਹੁਣੇ ਦੱਸਦੇ ਹਾਂ ਥੋੜੀ ਦੇਰ ਬਾਅਦ, ਜਿਹੜੇ ਬਿਆਨ ਲਿਖਾਉਂਦੇ ਆ।
ਠੀਕ ਹੈ ਜੀ।
ਜਿਹੜੇ ਲੇਡੀ ਨੂੰ ਕਿੰਨੀਆਂ ਗੋਲੀਆਂ ਲੱਗੀਆਂ?
ਇਹਦੇ ਬਾਰੇ ਨਹੀਂ ਜੀ ਕਹਿ ਸਕਦੇ, ਕਿਉਂਕਿ ਉਹ ਤੇ ਮੇਰੇ ਆਉਣ ਤੋਂ ਪਹਿਲਾਂ ਤੇ ਸਾਡੇ ਉਹ ਰੈਫਰ ਕਰਤੀ ਹੈ ਡਾਕਟਰਾਂ ਨੇ ਤੇ ਅਮਨਦੀਪ ਹਸਪੀਟਲ।
ਜਿਹੜਾ
ਉੱਥੇ ਅਸੀਂ ਜਸਟ ਹੁਣੇ ਸਿਟੀ ਜਿਹੜਾ ਐਸਐਚਓ ਸੁਖਜਿੰਦਰ ਸਿੰਘ ਉਹਨੂੰ ਭੇਜਿਆ ਕਿ ਜਾ ਕੇ ਉੱਥੇ ਇਮੀਡੀਏਟਲੀ ਸਾਨੂੰ ਇਨਫੋਰਮੇਸ਼ਨ ਦੇਵੇ, ਜਿਹੜੇ ਉੱਥੇ ਦਾਖਲ ਹੁੰਦੇ, ਵੀ ਕੀ ਹੋਇਆ, ਕਿੰਨੀਆਂ ਗੋਲੀਆਂ।
ਜਿਹੜੀ ਡੈੱਡ ਮਿਲੀ ਆ, ਉਹਦੇ ਤੇ ਕਿੰਨੀਆਂ ਗੋਲੀਆਂ?
ਹਾਂਜੀ।
ਜਿਹੜੀ ਡੈੱਡ ਬੋਡੀ ਮਿਲੀ, ਉੱਤੇ ਕਿੰਨੀਆਂ?
ਇਹਦੇ ਬਾਰੇ ਡਾਕਟਰ ਦੱਸਣਗੇ, ਇੰਨਾ ਨਹੀਂ ਪਤਾ, ਉਹਦੀ ਡੈਥ ਹੋ ਚੁੱਕੀ ਹੈ।
ਉਹ ਇੱਥੇ ਪੋਸਟਮਾਰਟਮ ਵਾਸਤੇ ਰੱਖੀ ਗਈ ਹੈ?
ਹਾਂ, ਹੁਣੇ ਡੈੱਡ ਹਾਊਸ ਦੇ ਵਿੱਚ ਭੇਜੀ ਆ। ਮੈਂ ਜਸਟ ਹੁਣੇ ਅਸੀਂ ਆਏ ਆ।
ਜਿਹੜੇ ਜਿਹੜੇ ਇੰਜਰਡ ਨੇ, ਜਿਹੜੀ ਲੇਡੀ
ਤੇ ਉਹਨੂੰ ਅਸੀਂ ਅਮਨਦੀਪ ਦੇ ਭੇਜਤਾ ਤੇ ਐਸਐਚਓ ਸਿਟੀ ਦੀ ਡਿਊਟੀ ਲਾਈ ਆ। ਇਮੀਡੀਏਟਲੀ ਉੱਥੇ ਅਮਨਦੀਪ ਜਾਏਗਾ, ਉੱਥੇ ਜਾ ਕੇ ਪੂਰੇ ਹਾਲਾਤ ਦੱਸੇ ਵੀ ਕਿੰਨੀ ਗੋਲੀਆਂ ਵੱਜੀਆਂ ਕੀ।
ਵੈਸੇ ਕੀ ਹਾਲਾਤ ਲੱਗਦੇ ਲੇਡੀ ਦੇ?
ਇਹਦੇ ਬਾਰੇ ਨਹੀਂ ਮੈਂ, ਇਹ ਤਾਂ ਡਾਕਟਰ ਦੱਸਣਗੇ ਜੀ, ਮੈਂ ਤਾਂ ਵੈਸੇ ਹੀ ਕਹਿ ਰਿਹਾ।
ਇਹ ਦੱਸ ਸਕਦੇ ਹੋ ਕਿ ਉਹ ਜਿਹੜੀ ਲੇਡੀ ਹੈ, ਦੱਸੀ ਜਾ ਰਹੀ ਹੈ ਕਿ ਜਗਦੀਪ ਸਿੰਘ ਜੱਗੂ ਦੇ ਨਾਲ ਉਹਦੀ ਮਦਰ ਆ?
ਨਹੀਂ, ਇਹਦੇ ਬਾਰੇ ਮੈਨੂੰ ਨਹੀਂ ਪਤਾ ਜੀ, ਮੈਂ ਤਾਂ ਜਸਟ ਅਜੇ ਆਇਆ ਹੀ, ਮੈਂ ਤਾਂ ਉਹ ਜਿਹੜੇ ਵੈਰੀਫਾਈ ਕਰਾਂਗੇ, ਜਿਹੜੇ ਉਹ ਬਿਆਨ ਲਿਖਾਉਂਦੇ ਆ। ਕਰਨਵੀਰ ਜਿਹੜਾ ਡੈਥ ਹੋਈ ਆ, ਉਹਦੇ ਫਾਦਰ ਆ ਗਿਆ, ਉਹ ਪੰਜਾਬ ਪੁਲਿਸ ਦੇ ਵਿੱਚ ਹੀ ਐਸਆਈ ਆ, ਉਹ ਆ ਗਿਆ। ਹੁਣ ਜੋ ਬਿਆਨ ਲਿਖਾਣਗੇ, ਮੈਂ ਤਾਂ ਉਹਦੇ ਬਾਰੇ ਹੀ ਆਪਾਂ ਜੋ
ਕਿੱਥੇ ਡਿਊਟੀ ਹੈ ਜੀ ਉਹਨਾਂ ਦੀ ਕਰਮਵੀਰ ਦੇ ਫਾਦਰ ਦੀ?
ਉਹ ਕਹਿ ਰਿਹਾ ਕਿ ਅੰਮ੍ਰਿਤਸਰ। ਵੈਸੇ ਤਾਂ ਉਹ ਤਾਂ ਇਸਲੇ ਬੜੇ ਉਹ ਹੈ, ਕੀ ਕਹਿੰਦੇ, ਇੱਕ ਬੱਚਾ ਮਰਿਆ ਹੁੰਦਾ ਉਹਦੇ ਵਿੱਚ ਉਹ ਹੈ। ਉਹਨੇ ਇੰਨੀ ਦੇਰ ਲਈ ਦੱਸਿਆ ਕਿ ਮੇਰੀ ਤਾਂ ਮੈਂ ਤਾਂ ਹੁਣੇ ਆਇਆ ਜੀ ਤੇ ਮੇਰੇ ਬੱਚੇ ਦੀ ਡੈਥ ਹੋ ਗਈ ਹੈ, ਮੈਂ ਆਇਆ ਪੰਜਾਬ ਪੁਲਿਸ ਦੇ।
ਕਿੰਨੀ ਕੁ ਉਮਰ ਹੈ ਜੀ ਬੱਚੇ ਦੀ?
ਬੱਚੇ ਦੀ ਕਾਦੀਆਂ ਚੁੰਗੀ ਦੱਸਿਆ ਜੀ, ਮੈਂ ਮੌਕੇ ਤੇ ਚੱਲਾਂ।
ਇਹ ਕਿੱਥੇ ਕਰਕੇ ਗੋਲੀ ਚੱਲੀ ਹੈ ਜੀ ਵੈਸੇ? ਕਿੰਨਾ ਕੁ ਭੀੜ ਭਾੜ ਵਾਲਾ ਇਲਾਕਾ ਉਹ?
ਇਹ ਤੇ ਜਿਹੜਾ ਟਾਈਮ ਆ, ਭੀੜ ਭੱਕਾ ਨਹੀਂ, ਮਤਲਬ 10 ਪੌਣੇ ਕੁ 10, 9:30 ਦੇ ਵਿੱਚ ਗੱਲ ਆ, ਉਹ ਤੇ ਲਗਭਗ ਉਹ ਹੁੰਦਾ।
ਮਰਨ ਵਾਲੇ ਦੀ ਉਮਰ ਕਿੰਨੀ ਹੈ?
ਉਹਦੇ ਫਾਦਰ ਨੇ ਜੋ ਮੈਨੂੰ ਜਨਰਲੀ ਦੱਸਿਆ, ਇਹੋ ਹੀ 30।